Tiwana Radio ਦੇ ਸਤਿਕਾਰਯੋਗ ਸਰੋਤੇ, ਤੁਹਾਡੀ ਪੇਸ਼ੇ ਨਜ਼ਰ ਹੈ ਗੁਰੂ ਸਹਿਬਾਨ ਦੇ ਮੁਸਲਮਾਨ ਮੁਰੀਦ ਕਿਤਾਬ ਹੈ। ਸਪਤ ਰਿਸ਼ੀ ਪਬਲੀਕੇਸ਼ਨ ਦੀ ਇਹ ਕਿਤਾਬ ਹੈ ਤੇ ਇਸ ਦੌਰਾਨ ਇਸ ਕਿਤਾਬ ਦੇ ਵਿੱਚ ਗੁਰੂ ਘਰ ਦੇ ਜਿਹੜੇ ਮੁਸਲਮਾਨ ਮੁਰੀਦ ਨੇ ਉਹਨਾਂ ਦਾ ਉਚੇਚਾ ਜ਼ਿਕਰ ਹੈ। ਅੱਜ ਇਸ ਲੜੀ 'ਚ ਆਪਾਂ ਜ਼ਿਕਰ ਕਰਾਂਗੇ ਕੋਟਲਾ ਨਿਹੰਗ ਖਾਨ ਦਾ। ਵੈਸੇ ਮੁਸਲਮਾਨਾਂ ਦੇ ਵਿੱਚ ਨਿਹੰਗ ਲਫ਼ਜ਼ ਬਹੁਤ ਘੱਟ ਵਰਤਿਆ ਜਾਂਦਾ ਹੈ ਤੇ ਇਹ ਕੋਟਲਾ ਨਿਹੰਗ ਖਾਨ ਕੌਣ ਸੀ, ਕੀ ਇਹਨਾਂ ਦਾ ਗੁਰੂ ਘਰ ਨਾਲ ਸੰਬੰਧ ਸੀ, ਉਹਦੇ ਬਾਰੇ ਉਚੇਚਾ ਜ਼ਿਕਰ ਕਰਦੇ ਨੇ ਗੱਜਣਵਾਲਾ ਸੁਖਮਿੰਦਰ ਸਿੰਘ, ਜਿਨ੍ਹਾਂ ਨੇ ਕਈ ਸਾਰੀਆਂ ਕਿਤਾਬਾਂ ਲਿਖੀਆਂ ਨੇ ਤੇ ਇਹਨਾਂ ਨੂੰ ਭਾਸ਼ਾ ਵਿਭਾਗ ਵੱਲੋਂ ਪਿੱਛੇ ਜਿਹੇ ਸਨਮਾਨਿਤ ਵੀ ਕੀਤਾ ਗਿਆ। ਕੋਟਲਾ ਨਿਹੰਗ ਖਾਨ ਬਾਰੇ ਲਿਖਿਆ ਉਹਨਾਂ ਨੇ ਕਿ ਉਲੰਘ ਕੇ ਸਰਸਾ ਵਿੱਚ ਹਵੇਲੀ ਗੁਰੂ ਜੀ ਕੋਟਲੇ ਰਾਤ ਬਿਤਾਈ, ਬੇਡਰ ਹੋ ਕੇ ਨਿਹੰਗ ਖਾਨ ਨੇ ਸੇਵਾ ਖੂਬ ਕਮਾਈ। ਕੋਟਲਾ ਨਿਹੰਗ ਰੋਪੜ ਦਾ ਰਹਿਣ ਵਾਲਾ ਨਿਹੰਗ ਖਾਨ ਪਠਾਣ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਤੇ ਇਲਾਕੇ ਦਾ ਮੰਨਿਆ ਦੰਨਿਆ ਚੌਧਰੀ ਸੀ। ਉਹ ਕਾਬਲ ਕੰਧਾਰ ਤੋਂ ਵਧੀਆ ਕਿਸਮ ਦੇ ਘੋੜੇ ਖਰੀਦਦਾ ਤੇ ਉਹਨਾਂ ਦਾ ਵਪਾਰ ਕਰਦਾ। ਉਸ ਦੇ ਤਬੇਲੇ 'ਚ ਹਮੇਸ਼ਾ ਚੰਗੀ ਨਸਲ ਦੇ ਘੋੜੇ ਰਹਿੰਦੇ। ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਆਲਾ ਘੋੜੇ ਲਿਆ ਕੇ ਦਿਆ ਕਰਦਾ ਸੀ ਤੇ ਉਸ ਦਾ ਤੇ ਉਸ ਦੇ ਪਿਤਾ ਨੌਰੰਗ ਖਾਨ ਦਾ ਘੋੜਿਆਂ ਦਾ ਖਰੀਦੋ ਫਰੋਖਤ ਕਾਰਨ ਗੁਰੂ ਪਰਿਵਾਰ ਦੇ ਨਾਲ ਪਿਆਰ ਭਾਵਨਾ ਵਾਲਾ ਸੰਬੰਧ ਬਣ ਚੁੱਕਾ ਸੀ। ਇਸ ਤੋਂ ਇਲਾਵਾ ਨਿਹੰਗ ਖਾਨ ਧਾਰਮਿਕ ਭਾਵਾਂ ਹੋਣ ਵਾਲਾ ਹੋਣ ਕਰਕੇ ਤਨ ਮਨ ਤੋਂ ਗੁਰੂ ਘਰ ਦਾ ਮੁਰੀਦ ਵੀ ਸੀਗਾ ਗੁਰੂ ਸਾਹਿਬ ਦਾ। ਇਹ ਧਾਰਨਾ ਪਾਈ ਜਾਂਦੀ ਹੈ ਕਿ ਜਦੋਂ ਚੌਧਰੀ ਨਿਹੰਗ ਖਾਨ ਦਾ ਵੱਡਾ ਵਡੇਰਾ ਤੇਰਾਂ ਸੌ ਅਠਾਨਵੇਂ ਈਸਵੀ ਨੂੰ ਤੈਮੂਰ ਸ਼ਾਹ ਦੇ ਨਾਲ ਹਿੰਦੁਸਤਾਨ ਆਇਆ ਤਾਂ ਉਸ ਦਾ ਨਾਂ ਸ਼ਾਹ ਸੁਲੇਮਾਨ ਸੀ। ਚੌਧਰੀ ਨਿਹੰਗ ਖਾਨ ਉਸ ਦੀ ਸੱਤਵੀਂ ਪੀੜ੍ਹੀ ਦੇ ਵਿੱਚੋਂ ਆਉਂਦਾ ਹੈ ਤੇ ਨਿਹੰਗ ਖਾਨ ਦੇ ਪਿਤਾ ਨੌਰੰਗ ਖਾਨ ਸੀ। ਨਿਹੰਗ ਖਾਨ ਦੀ ਘਰਵਾਲੀ ਦੇ ਨਾਮ ਬੇਗਮ ਜੈਨਾ ਸੀ, ਜਿਸ ਦੀ ਕੁੱਖੋਂ ਲੜਕਾ ਆਲਮ ਖਾਨ ਤੇ ਇੱਕ ਲੜਕੀ ਮੁਮਤਾਜ਼ ਪੈਦਾ ਹੋਏ ਸਨ। ਸੋਲਾਂ ਸੌ ਅਠਾਸੀ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਪ੍ਰਧਾਨ ਭੰਗਾਣੀ ਦਾ ਯੁੱਧ ਜਿੱਤ ਕੇ ਪਾਉਂਟਾ ਸਾਹਿਬ ਨੂੰ ਵਾਪਸ ਜਾਂਦਿਆਂ ਜਦੋਂ ਅਨੰਦਪੁਰ ਸਾਹਿਬ ਜਾ ਰਹੇ ਸਨ ਤਾਂ ਇਸ ਰਸਤੇ ਉਹ ਚੌਧਰੀ ਨਿਹੰਗ ਖਾਨ ਦੇ ਪਿੰਡ ਕੋਟਲਾ ਨਿਹੰਗ ਆਏ। ਉਹਨਾਂ ਦਾ ਪਿੰਡ ਆਇਆ ਕੋਟਲਾ ਨਿਹੰਗ ਆਇਆ ਤੇ ਉੱਥੇ ਰੋੜਾਂ ਦਾ ਇੱਕ ਭੱਠਾ ਪੂਰੀ ਤਰ੍ਹਾਂ ਜਲ ਰਿਹਾ ਸੀ। ਬਹੁਤ ਹੀ ਪ੍ਰਚਲਿਤ ਰਵਾਇਤ ਅਨੁਸਾਰ ਤਦ ਗੁਰੂ ਸਾਹਿਬ ਨੇ ਉਸ ਵੇਲੇ ਉੱਥੇ ਕੁਝ ਚਿਰ ਵਿਸ਼ਰਾਮ ਕਰਨ ਲਈ ਕੰਮ ਕਰਦੇ ਮਜ਼ਦੂਰਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਮਜ਼ਾਕੀਆ ਲਹਿਜੇ ਦੇ ਵਿੱਚ ਭੱਠੇ ਵੱਲ ਇਸ਼ਾਰਾ ਕੀਤਾ ਤੇ ਗੁਰੂ ਸਾਹਿਬ ਨੇ ਘੋੜੇ ਨੂੰ ਪ੍ਰੇਰ ਕੇ ਉਧਰ ਵੱਲ ਤੋਰ ਦਿੱਤਾ। ਰੱਬੀ ਅਜ਼ਮਤ ਕੇ ਘੋੜੇ ਦੇ ਪੌੜਾਂ ਦੀ ਛੂਹ ਛੂਹਣ ਸਾਰ ਭੱਠਾ ਠੰਡਾ ਹੋ ਗਿਆ ਤੇ ਲੋਕ ਹੈਰਾਨ ਹੋ ਗਏ। ਉਹਨਾਂ ਚੋਂ ਇੱਕ ਆਦਮੀ ਨੇ ਤੁਰੰਤ ਚੌਧਰੀ ਨਿਹੰਗ ਖਾਨ ਨੂੰ ਕਿਲ੍ਹੇ ਦੇ ਵਿੱਚ ਜਾ ਕੇ ਖਬਰ ਦਿੱਤੀ ਕਿ ਇਹ ਭੱਠਾ ਚੌਧਰੀ ਦੇ ਕਿਲ੍ਹੇ ਤੋਂ ਫਰਲਾਂਗ ਦੀ ਦੂਰੀ ਤੇ ਸੀਗਾ। ਚੌਧਰੀ ਨਿਹੰਗ ਖਾਨ ਫੌਰਨ ਚਲਾ ਆਇਆ ਤੇ ਉਸਨੇ ਵੇਖਿਆ ਕਿ ਗੁਰੂ ਸਾਹਿਬ ਭੱਠੇ ਤੇ ਚੌਂਕੜੀ ਮਾਰੀ ਅਡੋਲ ਬੈਠੇ ਨੇ। ਚੌਧਰੀ ਨਿਹੰਗ ਖਾਨ ਨੇ ਗੁਰੂ ਸਾਹਿਬ ਦੇ ਅੱਗੇ ਭੁੱਲ ਬਖਸ਼ਾਈ ਤੇ ਆਪਣੇ ਉਹ ਗੁਰੂ ਸਾਹਿਬ ਨੂੰ ਕਿਲ੍ਹੇ ਦੇ ਅੰਦਰ ਲੈ ਗਿਆ ਤੇ ਗੁਰੂ ਸਾਹਿਬ ਦੀ ਖੂਬ ਸੇਵਾ ਕੀਤੀ। ਗੁਰੂ ਸਾਹਿਬ ਨਾਲ ਜੋ ਉਸ ਵੇਲੇ ਉਹ ਸੂਰਮਿਆਂ ਦੀ ਸੈਨਾ ਸੀ ਉਹਨਾਂ ਵਾਸਤੇ ਰਸਦ ਖੁਰਾਕ ਵੀ ਭੇਜੀ ਤੇ ਘੋੜਿਆਂ ਦੇ ਲਈ ਦਾਣੇ ਘਾਹ ਦਾ ਪ੍ਰਬੰਧ ਕੀਤਾ।
ਗੁਰੂ ਸਾਹਿਬ ਤਦ ਚੌਧਰੀ ਨਿਹੰਗ ਖਾਨ ਦੇ ਕਿਲ੍ਹੇ ਦੇ ਵਿੱਚ ਇੱਕ ਰਾਤ ਰਹੇ ਤੇ ਅਗਲੇ ਦਿਨ ਅਨੰਦਪੁਰ ਸਾਹਿਬ ਰਵਾਨਾ ਹੋ ਗਏ। ਗੁਰੂ ਸਾਹਿਬ ਬਾਅਦ ਵਿੱਚ ਵੀ ਇਸ ਸਥਾਨ ਤੇ ਆਉਂਦੇ ਰਹੇ ਤੇ ਦੂਸਰੀ ਵਾਰ ਗੁਰੂ ਸਾਹਿਬ ਸੋਲਾਂ ਸੌ ਚੁਰਾਨਵੇਂ ਈਸਵੀ ਨੂੰ ਚੌਧਰੀ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਦੀ ਮੰਗਣੀ ਵੇਲੇ ਵੀ ਇੱਥੇ ਆਏ। ਸਿੱਖ ਇਤਿਹਾਸ ਦੇ ਵਿੱਚ ਇਸ ਦਾ ਵੇਰਵਾ ਇਸ ਤਰ੍ਹਾਂ ਮਿਲਦਾ ਕਿ ਗੁਰੂ ਸਾਹਿਬ ਮਾਲਵੇ ਦੇ ਇਲਾਕੇ ਹਰਿਦੁਆਰ, ਦੇਹਰਾਦੂਨ ਹੁੰਦੇ ਹੋਏ ਵਾਪਸ ਅਨੰਦਪੁਰ ਸਾਹਿਬ ਆਏ ਹੀ ਸਨ ਕਿ ਕੋਟਲੇ ਦਾ ਸਰਦਾਰ ਨਿਹੰਗ ਖਾਨ ਆਪਣੀ ਬੇਗਮ ਨਸੀਰਾਂ ਤੇ ਦੋਨਾਂ ਬੱਚਿਆਂ ਦੇ ਨਾਲ ਆਲਮ ਖਾਨ ਤੇ ਬੇਟੀ ਮੁਮਤਾਜ਼ ਨੂੰ ਲੈ ਕੇ ਅਨੰਦਪੁਰ ਸਾਹਿਬ ਗੁਰੂ ਜੀ ਕੋਲ ਆਇਆ। ਦਰਬਾਰ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਜਦਾ ਕੀਤਾ ਤੇ ਗੁਰੂ ਸਾਹਿਬ ਨੇ ਉਸ ਨੂੰ ਕੋਲ ਬੁਲਾ ਕੇ ਸੁੱਖ ਸਾਂਦ ਪੁੱਛੀ। ਤਦ ਚੌਧਰੀ ਨਿਹੰਗ ਖਾਨ ਨੇ ਹੱਥ ਜੋੜੇ ਤੇ ਅਰਜ਼ੀ ਕੀਤੀ, ਗਰੀਬ ਨਵਾਜ਼, ਮੇਰੇ ਇਸ ਬੱਚੇ ਆਲਮ ਖਾਨ ਦੀ ਮੰਗਣੀ ਜੇਠ ਪੰਚਮੀ ਨੂੰ, ਸੋ ਆਪ ਨੇ ਸਣੇ ਪਰਿਵਾਰ ਆ ਕੇ ਨਵਾਜਣਾ। ਤਦ ਗੁਰੂ ਸਾਹਿਬ ਨੇ ਸਤਿਕਾਰ ਕਰਦਿਆਂ ਫਰਮਾਇਆ ਕਿ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਅਸੀਂ ਆਪਦੇ ਘਰ ਪਹੁੰਚ ਜਾਵਾਂਗੇ। ਚੌਧਰੀ ਨਿਹੰਗ ਖਾਨ ਇੱਕ ਦਿਨ ਕਹਿ ਕੇ ਰਹਿ ਕੇ ਅਨੰਦਪੁਰ ਸਾਹਿਬ ਰਹਿ ਕੇ ਵਾਪਸ ਕੋਟਲਾ ਚਲੇ ਗਏ ਤੇ ਗੁਰੂ ਕੀਆਂ ਸਾਖੀਆਂ ਦੇ ਕਰਤਾ ਲਿਖਦੇ ਨੇ ਕਿ ਗੁਰੂ ਸਾਹਿਬ ਪਰਿਵਾਰ ਸਮੇਤ ਮੰਗਣੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਕੋਟਲਾ ਨਿਹੰਗ ਪਹੁੰਚ ਗਏ ਤੇ ਉਹਨਾਂ ਦੇ ਨਾਲ ਦੀਵਾਨ ਧਰਮਚੰਦ ਛਿੱਬਰ ਅਨੰਦਪੁਰ ਸਾਹਿਬ ਤੋਂ ਆਏ ਸਨ। ਗੁਰੂ ਸਾਹਿਬ ਉਦੋਂ ਚੌਧਰੀ ਨਿਹੰਗ ਖਾਨ ਕੋਲ ਤਿੰਨ ਦਿਨ ਰਹੇ। ਸਾਖੀ ਬਵੰਜਾ ਪੰਨਾ ਇੱਕ ਸੌ ਗਿਆਰਾਂ ਤੇ ਦਰਜ ਹੈ। ਤੀਜੀ ਵਾਰ ਕਲਗੀਧਰ ਪਾਤਸ਼ਾਹ ਸਤਾਰਾਂ ਸੌ ਦੋ ਈਸਵੀ ਨੂੰ ਕੋਟਲਾ ਵਿਖੇ ਆਏ। ਜਦੋਂ ਉਹ ਕੁਰੂਕਸ਼ੇਤਰ ਤੋਂ ਵਾਪਸ ਅਨੰਦਪੁਰ ਸਾਹਿਬ ਆ ਰਹੇ ਸਨ, ਉਦੋਂ ਵੀ ਗੁਰੂ ਸਾਹਿਬ ਨੇ ਸਤਾਰਾਂ ਮਾਘ ਸ਼ੁੱਕਰਵਾਰ ਨੂੰ ਇੱਥੇ ਭੱਠੇ ਵਾਲੇ ਸਥਾਨ ਤੇ ਡੇਰਾ ਕੀਤਾ। ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਚੌਧਰੀ ਨਿਹੰਗ ਖਾਨ ਦੇ ਨਾਲ ਚੌਥੀ ਤੇ ਆਖਰੀ ਮਿਲਣੀ ਉਦੋਂ ਹੁੰਦੀ ਹੈ ਜਦੋਂ ਮੁਗਲ ਫੌਜਾਂ ਪਹਾੜੀ ਰਾਜਿਆਂ ਨੇ ਸਤਾਰਾਂ ਸੌ ਚਾਰ ਈਸਵੀ ਨੂੰ ਰਲ ਕੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਪੋਹ ਦੇ ਮਹੀਨੇ ਜਦੋਂ ਗੁਰੂ ਸਾਹਿਬ ਨੂੰ ਪਰਿਵਾਰ ਅਤੇ ਸੈਨਾ ਸਮੇਤ ਸਦਾ ਲਈ ਅਨੰਦਪੁਰ ਛੱਡਣਾ ਪਿਆ, ਉਦੋਂ ਇੱਥੇ ਆਉਂਦੇ ਆ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਕਿ ਚੌਧਰੀ ਨਿਹੰਗ ਖਾਨ ਦਾ ਪਿਤਾ ਨੌਰੰਗ ਖਾਨ ਤੇ ਪੜਦਾਦਾ ਸ਼ਮਸ਼ ਖਾਨ ਦੋਵੇਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸ਼ਰਧਾਲੂ ਸਨ ਤੇ ਉਹਨਾਂ ਨਾਲ ਵੀ ਚੰਗੇ ਘੋੜੇ ਲਿਆ ਕੇ ਦੇਣ ਦੀ ਉਹਨਾਂ ਦੀ ਸਾਂਝ ਸੀ। ਛੇਵੇਂ ਪਾਤਸ਼ਾਹ ਨਾਲ ਉਹਨਾਂ ਦੀ ਮਿੱਤਰਤਾ ਦੇ ਭਾਵ ਬਾਰੇ ਗੁਰੂ ਕੀਆਂ ਸਾਖੀਆਂ ਦੇ ਵਿੱਚੋਂ ਖਾਸ ਸਾਖੀ ਮਿਲਦੀ ਹੈ ਕਿ ਰੋਪੜ ਦਾ ਨਵਾਬ ਨਾਸਰ ਅਲੀ ਤੇ ਹੰਡੂਰ ਦਾ ਰਾਜਾ ਹਿੰਮਤ ਚੰਦ ਦੇ ਵਿੱਚ ਲੜਾਈ ਝਗੜਾ ਚੱਲਦਾ ਸੀ। ਨਾਸਰ ਅਲੀ ਨੇ ਉਸ ਦਾ ਕੁਝ ਇਲਾਕਾ ਧੱਕੇ ਨਾਲ ਦੱਬ ਲਿਆ ਸੀ ਤੇ ਰਾਜਾ ਹਿੰਮਤ ਚੰਦ ਨੇ ਗੁਰੂ ਸਾਹਿਬ ਤੋਂ ਮਦਦ ਮੰਗੀ ਤਾਂ ਉਹਨਾਂ ਬਾਬਾ ਗੁਰਦਿੱਤਾ ਜੀ ਨੂੰ ਸੌ ਵਧੀਆ ਘੋੜ ਸਵਾਰ ਦੇ ਕੇ ਤੋਰ ਦਿੱਤਾ। ਜੰਗ ਹੋਈ ਤੇ ਰਾਜਾ ਹਿੰਮਤ ਚੰਦ ਹੰਡੂਰੀਆ ਜਿੱਤ ਗਿਆ। ਤਦ ਨਵਾਬ ਨਾਸਰ ਅਲੀ ਨੂੰ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਰਾਜੇ ਹੰਡੂਰੀ ਦੇ ਨਾਲ ਹਨ, ਉਸ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਤਦ ਉਸ ਨੇ ਕੋਟਲਾ ਨਿਹੰਗ ਖਾਨ ਦੇ ਚੌਧਰੀ ਸ਼ਮਸ਼ ਖਾਨ ਨੂੰ ਵਿੱਚ ਪਾਇਆ ਤੇ ਗੁਰੂ ਸਾਹਿਬ ਰਾਹੀਂ ਆਪਸੀ ਨਾ ਲੜਨ ਦਾ ਸਮਝੌਤਾ ਕੀਤਾ। ਨਵਾਬ ਨਾਸਰ ਅਲੀ ਨੇ ਚੌਧਰੀ ਸ਼ਮਸ਼ ਖਾਨ ਦੇ ਹੱਥੀਂ ਫਿਰ ਗੁਰੂ ਸਾਹਿਬ ਨੂੰ ਰੋਪੜ ਨਵਾਜਣ ਦਾ ਸੱਦਾ ਪੱਤਰ ਭਿਜਵਾਇਆ। ਗੁਰੂ ਸਾਹਿਬ ਨੇ ਬੇਨਤੀ ਪ੍ਰਵਾਨ ਕੀਤੀ। ਗੁਰੂ ਸਾਹਿਬ ਕੋਟਲਾ ਨਿਹੰਗ ਪਿੰਡ ਦੇ ਚੌਧਰੀ ਸ਼ਮਸ਼ ਖਾਨ ਦੇ ਨਾਲ ਦਸ ਸਾਉਣ ਸੋਲਾਂ ਸੌ ਬਾਨਵੇਂ ਬਿਕਰਮੀ ਨੂੰ ਨਵਾਬ ਨਾਸਰ ਅਲੀ ਦੇ ਘਰ ਰੋਪੜ ਆਏ ਤੇ ਇੱਕ ਰਾਤ ਰਹੇ। ਫਿਰ ਚੌਧਰੀ ਸ਼ਮਸ਼ ਖਾਨ ਦੀ ਬੇਨਤੀ ਕਰਨ ਤੇ ਗੁਰੂ ਸਾਹਿਬ ਉਹਨਾਂ ਦੇ ਨਿਵਾਸ ਸਥਾਨ ਕੋਟਲਾ ਨਿਹੰਗ ਆਏ। ਚੌਧਰੀ ਸ਼ਮਸ਼ ਖਾਨ ਦੇ ਘਰ ਗੁਰੂ ਜੀ ਨੇ ਦੋ ਦਿਨ ਨਿਵਾਸ ਕੀਤਾ ਤੇ ਛੇਵੇਂ ਪਾਤਸ਼ਾਹ ਗੁਰੂ ਸਾਹਿਬ ਦਾ ਆਉਣਾ ਸੁਣ ਕੇ ਬਹੁਤ ਸੰਗਤਾਂ ਆਈਆਂ ਤੇ ਕੋਟਲਾ ਨਿਹੰਗ ਪਿੰਡ ਵਿੱਚ ਰੌਣਕ ਦਾ ਕੇਂਦਰ ਬਣਿਆ। ਗੁਰੂ ਕੀ ਸਾਖੀਆਂ ਦੇ ਵਿੱਚ ਇਹ ਜ਼ਿਕਰ ਹੈ। ਤੇ ਕੋਟਲਾ ਨਿਹੰਗ ਖਾਨ ਦੇ ਪੜਦਾਦੇ ਚੌਧਰੀ ਸ਼ਮਸ਼ ਖਾਨ ਦੇ ਕੋਲ ਗੁਰੂ ਸਾਹਿਬ ਦੇ ਆਉਣ ਦਾ ਕਥਨ ਭੱਟੀ ਵਹੀ ਤਲਿਉਂਡਾ ਪਰਗਣਾ ਜੀਨ ਦੇ ਵਿੱਚ ਇਸ ਤਰ੍ਹਾਂ ਅੰਕਿਤ ਹੈ। ਸ਼ਮਸ਼ ਖਾਨ ਬੇਟਾ ਸ਼ਮਸ਼ੇਰ ਖਾਨ, ਪੋਤਾ ਸੁਲਤਾਨ ਖਾਨਸ਼, ਬੰਸ ਸੁਲੇਮਾਨ ਕੀ, ਬਾਸੀ ਕੋਟ ਪਠਾਣਾ, ਪਰਗਣਾ ਰੋਪੜ, ਸਾਲ ਸੋਲਾਂ ਸੌ ਬਾਨਵੇਂ ਸਾਵਣ ਕੀ ਮਾਸ ਪੂਰਨਿਮਾ ਕੇ ਦੇਸ਼ ਗੁਰੂ ਜੀ ਕੋ ਗੈਲ ਲੈ ਕੇ ਆਪਣੇ ਗ੍ਰਹਿ ਮੈਂ ਆਇਆ। ਬੇਗਮ ਕੇ ਬੇਟੇ ਆਲਮ ਖਾਂ, ਜੋ ਚੌਧਰੀ ਨਿਹੰਗ ਖਾਨ ਦਾ ਦਾਦਾ ਸੀ, ਕੋ ਗੈਲ ਲੇਕਰ ਗੁਰੂ ਜੀ ਕੋ ਸਿਜਦਾ ਕੀਆ। ਪੁਆਧੀ ਭਾਸ਼ਾ ਚਾਹੇ। ਗੁਰੂ ਜੀ ਕੋ ਕੋਟ ਪਠਾਣਾ ਆਨਾ ਸੁਣ ਕੇ ਚਾਰੋਂ ਦਿਸ਼ਾ ਕੀ ਸੰਗਤ ਦਰਸ਼ਨ ਪਾਨੇ ਹੁਮ ਹੁਮਾਏ ਕੇ ਆਈ। ਚੌਥੀ ਵਾਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਮੁਰੀਦ ਚੌਧਰੀ ਕੋਟਲਾ ਨਿਹੰਗ ਖਾਨ ਨਾਲ ਮਿਲਾਪ ਉਦੋਂ ਹੁਣ ਕਰਦੇ ਨੇ ਜਦੋਂ ਉਹਨਾਂ ਨੂੰ ਅਨੰਦਪੁਰ ਸਾਹਿਬ ਸਦਾ ਲਈ ਛੱਡਣਾ ਪਿਆ। ਪਰਿਵਾਰ ਸਮੇਤ ਗੁਰੂ ਸਾਹਿਬ ਸਰਸਾ ਪਾਰ ਕਰਕੇ ਕੋਟਲਾ ਨਿਹੰਗ ਕੋਲ ਆ ਰੁਕੇ। ਅਨੰਦਪੁਰ ਸਾਹਿਬ ਦੀ ਲੜਾਈ ਦੇ ਵਿੱਚ ਮਹਾਨ ਸੂਰਬੀਰ ਗੁਰੂ ਗੋਬਿੰਦ ਸਿੰਘ ਜੀ ਨੇ ਦਸ ਲੱਖ ਵੈਰੀ ਸੈਨਾ ਨੂੰ ਨੇੜੇ ਨਹੀਂ ਸੀ ਢੁੱਕਣ ਦਿੱਤਾ ਤੇ ਹਜ਼ਾਰਾਂ ਤੁਰਕ ਸੂਰਬੀਰ ਖਪਾ ਦਿੱਤੇ ਸਨ। ਤਦ ਮੁਗਲ ਬਾਦਸ਼ਾਹ ਤੇ ਪਹਾੜੀ ਰਾਜੇ ਵਲਛਲ ਦਾ ਰਾਹ ਅਪਣਾਉਂਦੇ ਹੋਏ ਗੁਰੂ ਸਾਹਿਬ ਨੂੰ ਅਨੰਦਪੁਰ ਚੋਂ ਸਹੀ ਸਲਾਮਤ ਨਿਕਲ ਜਾਣ ਲਈ ਕੁਰਾਨ ਦੀਆਂ ਕਸਮਾਂ ਖਾਧੀਆਂ ਤੇ ਅਹਿਦ ਕੀਤੇ। ਗੁਰੂ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਕਿ ਅਰ ਤੁਰਕਨ ਕੇ ਸਭ ਸਰਦਾਰਾਂ ਕਸਮ ਕੁਰਾਨ ਉਠਾਏ ਹਜ਼ਾਰਾਂ, ਲਿਖਾ ਸ਼ਾਹ ਕੋ ਦਿਓ ਮਗਾਏ, ਅਹਿਦ ਪੈਮਾਨ ਕਰੇ ਇਸ ਪਾਏ। ਸ਼ਾਹੀ ਕਾਜੀ ਵੱਲੋਂ ਇੱਕ ਸ਼ਾਹੀ ਪੱਤਰ ਵੀ ਭੇਜਿਆ ਗਿਆ ਤੇ ਭਰੋਸਾ ਦਿੱਤਾ ਗਿਆ ਕਿ ਅਨੰਦਪੁਰ ਛੱਡ ਕੇ ਕਾਂਗੜ ਮਾਲਵੇ ਵੱਲ ਚਲੇ ਜਾਓ, ਅਸੀਂ ਇਕਰਾਰ ਕਰਦੇ ਹਾਂ ਤੁਹਾਨੂੰ ਸੁਰੱਖਿਅਤ ਲਾਂਘਾ ਦਿੱਤਾ ਜਾਵੇਗਾ। ਭਾਈ ਸੰਤੋਖ ਸਿੰਘ ਸ੍ਰੀ ਗੁਰੂ ਸੂਰਜ ਪ੍ਰਤਾਪ ਗ੍ਰੰਥ ਦੇ ਵਿੱਚ ਲਿਖਦੇ ਨੇ ਕਿ ਤਦ ਮਾਤਾ ਗੁਜਰੀ ਜੀ ਤੇ ਖਾਲਸੇ ਦੇ ਕਹਿਣ ਤੇ ਗੁਰੂ ਸਾਹਿਬ ਮੰਨ ਗਏ। ਸ਼ਾਹ ਗਰੇਸ਼ ਵਕੀਲ ਘਨੇਰੇ ਭੇਦ ਦੰਡ ਕਰ ਜਤਨ ਬਥੇਰੇ, ਗੁਰੂ ਅਪੁੱਲ ਮਨਾਏ ਨਿਕਸਨ, ਮਾਤ ਖਾਲਸੇ ਕੋ ਕਹਿਬੋ ਮਨ। ਸ੍ਰੀ ਗੁਰੂ ਸੋਭਾ ਦੇ ਰਚੈਤਾ ਕਵੀ ਸੈਨਾਪਤੀ ਵੀ ਉਸ ਵੇਲੇ ਦੀ ਸਥਿਤੀ ਬਿਆਨ ਕਰਦਾ ਕਿ ਉਸ ਵੇਲੇ ਸਿੱਖਾਂ ਨੇ ਅਨੰਦਪੁਰ ਸਾਹਿਬ ਨੂੰ ਛੱਡ ਦੇਣ ਦੀ ਸਹਿਮਤੀ ਪ੍ਰਗਟ ਕੀਤੀ। ਅਨੰਦਪੁਰ ਸਾਹਿਬ ਛੱਡ ਕੇ ਟੋਲੀਆਂ ਦੇ ਰੂਪ ਦੇ ਵਿੱਚ ਸਿੰਘ ਜਦੋਂ ਕੀਰਤਪੁਰ ਲੰਘ ਕੇ ਨਰਮੋਹ ਪਿੰਡ ਕੋਲ ਆਏ ਤਾਂ ਮੁਗਲਾਂ ਤੇ ਪਠਾਣਾਂ ਨੇ ਪਿੱਛੋਂ ਹੱਲਾ ਬੋਲ ਦਿੱਤਾ। ਸ਼ਾਹੀ ਸੈਨਾ ਨੇ ਸਾਰੇ ਇਕਰਾਰ ਤੇ ਦਿੱਤੇ ਭਰੋਸੇ ਵਿਸਾਰ ਦਿੱਤੇ। ਮਹਾਨ ਸੂਰਮੇ ਭਾਈ ਉਦੇ ਸਿੰਘ ਦੀ ਅਗਵਾਈ ਦੇ ਵਿੱਚ ਸਿੰਘਾਂ ਨੇ ਫਿਰ ਝੂਝਣਾ ਜੂਝਣਾ ਸ਼ੁਰੂ ਕੀਤਾ। ਉਹਨਾਂ ਹਜ਼ਾਰਾਂ ਤੁਰਕਾਂ ਨਾਲ ਲੜਦੇ ਹੋਏ ਓੜਕ ਰਣ ਭੂਮੀ ਦੇ ਵਿੱਚੋਂ ਸ਼ਹੀਦੀ ਪਾ ਗਏ। ਗੁਰੂ ਸਾਹਿਬ ਪਰਿਵਾਰ ਤੇ ਸੂਰਬੀਰਾਂ ਸਹਿਤ ਅਨੰਦਪੁਰ ਛੱਡ ਕੇ ਸਰਸਾ ਨਦੀ ਤੇ ਪੁੱਜੇ ਤੇ ਪਿੱਛੋਂ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੇ ਗੁਰੂ ਸਾਹਿਬ ਨੂੰ ਫੜਨ ਲਈ ਕਿ ਸੈਨਿਕ ਦਸਤੇ ਉਹਨਾਂ ਦੇ ਪਿੱਛੇ ਲਾ ਦਿੱਤੇ। ਗੁਰੂ ਪੰਥ ਪ੍ਰਕਾਸ਼ ਦਾ ਰਚੇਤਾ ਲਿਖਦਾ ਕਿ ਉਸ ਵੇਲੇ ਭਾਰੀ ਬਾਰਿਸ਼ ਹੋਣ ਕਰਕੇ ਸਰਸਾ ਨਦੀ ਬੜੀ ਚੜ੍ਹੀ ਹੋਈ ਸੀ। ਸਰਸਾ ਨਦੀ ਪਾਰ ਕਰਦਿਆਂ ਕੌਮ ਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ।
ਪਰਿਵਾਰ ਵਿਛੋੜਾ ਪੈ ਗਿਆ ਤੇ ਚੌਧਰੀ ਨਿਹੰਗ ਖਾਨ ਨੂੰ ਚੌਧਰੀ ਨਿਹੰਗ ਖਾਨ ਗੁਰੂ ਜੀ ਨੂੰ ਆਪਣੀ ਹਵੇਲੀ ਦੇ ਵਿੱਚ ਲੈ ਗਿਆ। ਗੁਰੂ ਕੀਆਂ ਸਾਖੀਆਂ ਦੇ ਵਿੱਚ ਭਾਈ ਸਰੂਪ ਸਿੰਘ ਕੌਸ਼ਿਕ ਲਿਖਦਾ ਕਿ ਸਰਸਾ ਪਾਰ ਕਰਕੇ ਗੁਰੂ ਸਾਹਿਬ ਕੁਝ ਸਿੰਘਾਂ ਸਮੇਤ ਆਪਣੇ ਚਿਰਾਂ ਦੇ ਮੁਰੀਦ ਨਿਹੰਗ ਖਾਂ ਪਠਾਨ ਕੋਲ ਕੋਟਲਾ ਪਿੰਡ ਪਹੁੰਚੇ। ਸਤਿਗੁਰ ਗਏ ਔਰ ਕੋਟਲੇ ਉਰਾਂ ਆਦਰ ਕਰਿਓ ਪਠਾਨ ਜੋਰਾ। ਤੇ ਨਿਹੰਗ ਚੌਧਰੀ ਖਾਨ ਗੁਰੂ ਸਾਹਿਬ ਨੂੰ ਆਪਣੀ ਹਵੇਲੀ ਲੈ ਗਿਆ। ਉਹਨਾਂ ਸ਼ਾਹੀ ਪ੍ਰਸ਼ਾਸਨ ਦੀ ਪਰਵਾਹ ਨਾ ਕਰਦਿਆਂ ਗੁਰੂ ਸਾਹਿਬ ਦੀ ਬਹੁਤ ਆਓ ਭਗਤ ਕੀਤੀ। ਨਿਹੰਗ ਖਾਨ ਦੇ ਸਾਰੇ ਪਰਿਵਾਰ ਨੇ ਗੁਰੂ ਸਾਹਿਬ ਦੇ ਪੈਰ ਚੁੰਮੇ ਤੇ ਜ਼ਖਮੀ ਸਿੰਘਾਂ ਦਾ ਦਾਰੂ ਦਰਮਲ ਕੀਤਾ ਤੇ ਸਤਿਗੁਰੂ ਜੀ ਦਾ ਨਿਵਾਸ ਇੱਕ ਕੋਠੜੀ ਦੇ ਵਿੱਚ ਕਰਵਾ ਦਿੱਤਾ ਤੇ ਚੌਧਰੀ ਨਿਹੰਗ ਖਾਨ ਨੇ ਗੁਰੂ ਸਾਹਿਬ ਪਾਸੋਂ ਆਨੰਦਗੜ੍ਹ ਤਿਆਗਣ ਦਾ ਸਾਰਾ ਹਾਲ ਪੁੱਛਿਆ। ਗੁਰੂ ਸਾਹਿਬ ਵੀਹ ਦਸੰਬਰ ਪੋਹ ਦੀ ਰਾਤ ਇੱਥੇ ਕੱਟੀ ਤੇ ਉਧਰ ਮੁਗਲ ਫੌਜਾਂ ਗੁਰੂ ਸਾਹਿਬ ਦੀ ਤਲਾਸ਼ ਦੇ ਵਿੱਚ ਪਿੱਛਾ ਕਰਦੀਆਂ ਆ ਰਹੀਆਂ ਸਨ। ਇੱਕੀ ਦਸੰਬਰ ਦਾ ਸਾਰਾ ਦਿਨ ਗੁਰੂ ਸਾਹਿਬ ਇੱਥੇ ਰਹੇ ਤੇ ਕੋਟਲਾ ਨਿਹੰਗ ਖਾਨ ਪਠਾਨ ਨੇ ਉਹਨਾਂ ਦੀ ਪੂਰੀ ਰਾਖੀ ਰੱਖੀ ਤੇ ਜਾਨ ਤੇ ਖੇਡ ਕੇ ਗੁਰੂ ਜੀ ਨੂੰ ਕੋਈ ਆਂਚ ਨਾ ਆਉਣ ਦਿੱਤੀ। ਤੇ ਫਿਰ ਇੱਕੀ ਦਸੰਬਰ ਸ਼ਾਮ ਨੂੰ ਇੱਥੋਂ ਗੁਰੂ ਸਾਹਿਬ ਚਮਕੌਰ ਸਾਹਿਬ ਨੂੰ ਚਾਲੇ ਪਾ ਗਏ। ਭਾਈ ਬਚਿੱਤਰ ਸਿੰਘ, ਜਿਸ ਨੇ ਪੂਰੇ ਜ਼ੋਰ ਨਾਲ ਪਹਾੜੀ ਸੈਨਾ ਦੇ ਮਦਮਸਤ ਹਾਥੀ ਦੇ ਮੱਥੇ ਬਰਛੀ ਮਾਰ ਕੇ ਪਿੱਛੇ ਮੋੜ ਦਿੱਤਾ ਸੀ, ਉਹ ਗੁਰੂ ਸਾਹਿਬ ਦਾ ਉਹ ਸ਼ਕਤੀਸ਼ਾਲੀ ਸੂਰਮਾ ਸੀ। ਭਾਈ ਬਚਿੱਤਰ ਸਿੰਘ ਅਨੰਦਪੁਰ ਸਾਹਿਬ ਨੂੰ ਛੱਡ ਕੇ ਪਿੱਛੇ ਪਏ ਸਵਾਰਾਂ ਸਮੇਤ ਆਪਣੇ ਵਹੀਰ ਦੀ ਅਗਵਾਈ ਕਰਦਾ ਆ ਰਿਹਾ ਸੀ। ਜਦੋਂ ਉਹ ਨਦੀ ਪਾਰ ਕਰਕੇ ਰੋਪੜ ਵੱਲ ਆਇਆ ਤਾਂ ਉਸ ਦੀ ਮੱਠ ਮੁੱਠ ਭੇੜ ਮਲਕਪੁਰ ਦੇ ਰੰਗੜਾਂ ਦੇ ਮੈਦਾਨ ਦੇ ਵਿੱਚ ਸਰਹੰਦੀ ਫੌਜ ਨਾਲ ਹੋਈ। ਰੰਗੜ ਤੇ ਤੁਰਕ ਸੈਨਿਕ ਸਿੰਘਾਂ ਤੇ ਟੁੱਟ ਪਏ। ਸਿੰਘਾਂ ਦੀ ਗਿਣਤੀ ਭਾਵੇਂ ਬਹੁਤ ਥੋੜ੍ਹੀ ਸੀ, ਪਰ ਉਹ ਇੱਕ ਇੱਕ ਕਰਕੇ ਸ਼ਹੀਦੀਆਂ ਪਾਉਂਦੇ ਗਏ। ਭਾਈ ਬਚਿੱਤਰ ਸਿੰਘ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਜ਼ਮੀਨ ਤੇ ਡਿੱਗ ਪਿਆ। ਉਸ ਦੀ ਹਾਲਤ ਵਿਗੜ ਗਈ ਸੀ। ਉਹਨਾਂ ਦੇ ਪਿੱਛੇ ਸਾਹਿਬਜ਼ਾਦਾ ਅਜੀਤ ਸਿੰਘ ਆ ਰਹੇ ਸਨ। ਚਲਦੇ ਚਲਦੇ ਉਹ ਉਹਨਾਂ ਕੋਲ ਪੁੱਜੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਭਾਈ ਬਚਿੱਤਰ ਸਿੰਘ ਸਖਤ ਜ਼ਖਮੀ ਨੇ, ਤਾਂ ਉਹਨਾਂ ਭਾਈ ਬਚਿੱਤਰ ਸਿੰਘ ਨੂੰ ਘੋੜੇ ਤੇ ਪਾਇਆ ਤੇ ਕੋਟਲਾ ਨਿਹੰਗ ਲੈ ਆਏ। ਉਸ ਵੇਲੇ ਗੁਰੂ ਸਾਹਿਬ ਉੱਥੇ ਹਵੇਲੀ 'ਚ ਮੌਜੂਦ ਸਨ। ਭਾਈ ਬਚਿੱਤਰ ਸਿੰਘ ਨੇ ਮਨ ਦੇ ਵਿੱਚ ਗੁਰੂ ਸਾਹਿਬ ਦੇ ਆਖਰੀ ਦੀਦਾਰ ਹੋਏ ਜਾਣ ਤੇ ਮੱਥਾ ਟੇਕਿਆ। ਗੁਰੂ ਸਾਹਿਬ ਨੇ ਭਾਈ ਬਚਿੱਤਰ ਸਿੰਘ ਦੀ ਹਾਲਤ ਵੇਖੀ ਤੇ ਉਹ ਉਸ ਕੋਠੜੀ ਦੇ ਵਿੱਚ ਗਏ ਜਿੱਥੇ ਉਹ ਆਪ ਠਹਿਰੇ ਸਨ। ਭਾਈ ਬਚਿੱਤਰ ਸਿੰਘ ਨੂੰ ਉਹਨਾਂ ਮੰਜੇ ਤੇ ਪਾ ਦਿੱਤਾ ਤੇ ਉਹਨਾਂ ਦਾ ਸਾਰਾ ਸਰੀਰ ਜ਼ਖਮਾਂ ਨਾਲ ਵਿੰਨ੍ਹਿਆ ਪਿਆ ਸੀ। ਭਾਈ ਬਚਿੱਤਰ ਸਿੰਘ ਦੇ ਹੋਰ ਜ਼ਖਮਾਂ ਤੋਂ ਇਲਾਵਾ ਇੱਕ ਬਹੁਤ ਗਹਿਰਾ ਜ਼ਖਮ ਸੀ। ਉਸ ਨੂੰ ਅੱਗੇ ਚਮਕੌਰ ਸਾਹਿਬ ਲਿਜਾਣਾ ਸੰਭਵ ਨਹੀਂ ਸੀ। ਗੁਰੂ ਸਾਹਿਬ ਨੇ ਉਸ ਦਾ ਦਵਾ ਦਾਰੂ ਕਰਨ ਲਈ ਚੌਧਰੀ ਨਿਹੰਗ ਖਾਨ ਦੀ ਹਵੇਲੀ 'ਚ ਹੀ ਛੱਡ ਦਿੱਤਾ ਤੇ ਗੁਰੂ ਸਾਹਿਬ ਸਾਰਾ ਦਿਨ ਕਿਲ੍ਹੇ ਦੇ ਵਿੱਚ ਰਹੇ। ਫਿਰ ਅੱਧੀ ਰਾਤ ਨੂੰ ਅੱਗੋਂ ਚਮਕੌਰ ਸਾਹਿਬ ਵੱਲ ਚਲੇ ਗਏ। ਗੁਰੂ ਸਾਹਿਬ ਕੋਟਲਾ ਨਿਹੰਗ ਤੋਂ ਚੱਲੇ ਤੇ ਉਹਨਾਂ ਦੇ ਨਾਲ ਦੋਨੋਂ ਸਾਹਿਬਜ਼ਾਦੇ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ, ਭਾਈ ਮੋਹਕਮ ਸਿੰਘ ਆਦਿ ਸਿੱਖ ਸਨ। ਉਹ ਲਖੀਮਪੁਰ ਵੱਲ ਚਲੇ ਗਏ। ਚੌਧਰੀ ਨਿਹੰਗ ਖਾਨ ਦਾ ਬੇਟਾ ਆਲਮ ਖਾਨ, ਜੋ ਗੁਰੂ ਸਾਹਿਬ ਦੀ ਟਹਿਲ ਸੇਵਾ 'ਚ ਜੁਟਿਆ ਸੀ, ਉਹ ਵੀ ਗੁਰੂ ਸਾਹਿਬ ਨੂੰ ਉਧਰ ਦਾ ਰਾਹ ਦੱਸਣ ਲਈ ਖਤਰੇ ਭਰੀ ਭਿਆਨਕ ਅੱਧੀ ਰਾਤ ਨੂੰ ਦੂਰ ਤੱਕ ਉਹਨਾਂ ਦੇ ਨਾਲ ਗਿਆ।
ਗੁਰੂ ਸਾਹਿਬ ਚੱਲਦੇ ਚੱਲਦੇ ਦਿਨ ਚੜ੍ਹਨ ਤੋਂ ਪਹਿਲਾਂ ਚਮਕੌਰ ਸਾਹਿਬ ਜਾ ਪੁੱਜੇ। ਗੁਰੂ ਸਾਹਿਬ ਦੇ ਜਾਣ ਪਿੱਛੋਂ ਚੌਧਰੀ ਨਿਹੰਗ ਖਾਨ ਨੇ ਭਾਈ ਬਚਿੱਤਰ ਸਿੰਘ ਦਾ ਦਵਾ ਦਾਰੂ ਕੀਤਾ ਤੇ ਚੌਧਰੀ ਨਿਹੰਗ ਖਾਨ ਦੀ ਜਿਹੜੀ ਲੜਕੀ ਮੁਮਤਾਜ਼ ਸੀ, ਉਸਨੇ ਭਾਈ ਬਚਿੱਤਰ ਸਿੰਘ ਦੀ ਬਹੁਤ ਸੇਵਾ ਕੀਤੀ, ਪਰ ਖੂਨ ਬਹੁਤ ਜ਼ਿਆਦਾ ਵਹਿ ਜਾਣ ਕਰਕੇ ਭਾਈ ਬਚਿੱਤਰ ਸਿੰਘ ਦੂਜੇ ਦਿਨ ਸਰੀਰ ਤਿਆਗ ਗਏ। ਭੱਟ ਵਹੀ ਮੁਲਤਾਨੀ ਸਿੰਧੀ ਦੇ ਵਿੱਚ ਦਰਜ ਹੈ ਕਿ ਬਚਿੱਤਰ ਸਿੰਘ ਬੇਟਾ ਮਨੀ ਸਿੰਘ ਕਾ ਪੋਤਾ ਮਾਈ ਦਾਸ ਕਾਸ਼ ਗੁਰੂ ਕੇ ਬਚਨ ਪਾਏ। ਸਤਾਰਾਂ ਸੌ ਬਾਹਠ ਪੋਖ ਮਾਸ ਸੁਦੀ ਦੂਜ ਵੀਰਵਾਰ ਕੇ ਦਿਉ ਮਲਕਪੁਰ ਕੇ ਮਲਾਨ ਪਗਰਾ ਰੰਗੜਾ ਗੈਲ ਜੁੱਧ ਮੇਂ ਘਾਇਲ ਹੋਏ, ਕੋਟਲਾ ਪਰਗਣਾ ਨਿਹੰਗ ਖਾਂ ਕੇ ਗ੍ਰਹਿ ਰਹੇ। ਪੋਖ ਮਾਸ ਸੁਦੀ ਚੌਥ ਸ਼ਨੀਵਾਰ ਕੇ ਦਿਵਸ ਡੇਢ ਪਹਿਰ ਰੈਣ ਗਈ ਸੁਆਸ ਪੂਰੇ ਹੋਏ। ਨਿਹੰਗ ਖਾਨ ਕੀ ਪਤ ਰਾਖੀ, ਨਿਹੰਗ ਖਾਨ ਗੁਰੂ ਕੀ ਪਤ ਰਾਖੀ, ਇਸਕੀ ਬੇਟੀ ਮੁਮਤਾਜ਼ ਕਾ ਸਤ ਰਹਾ। ਗੁਰੂ ਕੀਆਂ ਸਾਖੀਆਂ ਦੇ ਰਚੇਤਾ ਲਿਖਦੇ ਨੇ ਕਿ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਚੌਧਰੀ ਨਿਹੰਗ ਖਾਨ ਦੀ ਹਵੇਲੀ ਦੇ ਵਿੱਚ ਜੇਰੇ ਇਲਾਜ ਸੀ ਤੇ ਚੌਧਰੀ ਦੀ ਲੜਕੀ ਮੁਮਤਾਜ਼ ਤੇ ਭਾਈ ਬਚਿੱਤਰ ਸਿੰਘ ਦੀ ਦੇਖਭਾਲ ਕਰਦੀ ਸੀ ਤੇ ਗੁਰੂ ਸਾਹਿਬ ਹਵੇਲੀ ਦੇ ਵਿੱਚ ਇੱਕ ਰਾਤ ਰਹਿ ਕੇ ਜਦੋਂ ਕੋਟਲਾ ਨਿਹੰਗ ਪਿੰਡ ਤੋਂ ਵਿਦਾ ਹੋਏ ਤਾਂ ਉਹਨਾਂ ਦੇ ਚਲੇ ਜਾਣ ਪਿੱਛੋਂ ਕਿਸੇ ਦੋਖੀ ਪੁਰਸ਼ ਨੇ ਰੋਪੜ ਚੌਂਕੀ ਦੇ ਸਰਦਾਰ ਕੋਲ ਜਾ ਮੁਖਬਰੀ ਕੀਤੀ। ਮੁਖਬਰੀ ਇਹ ਸੀ ਕਿ ਗੁਰੂ ਸਾਹਿਬ ਦੇ ਕੁਝ ਸਿੰਘ ਚੌਧਰੀ ਨਿਹੰਗ ਦੀ ਹਵੇਲੀ ਵਿੱਚ ਠਹਿਰੇ ਹਨ, ਹੁਣੇ ਚੱਲ ਕੇ ਦੇਖ ਲਵੋ। ਜਾਫਰ ਅਲੀ ਜੋ ਚੌਕੀ ਪੁਲਿਸ ਚੌਕੀ ਦਾ ਸਰਦਾਰ ਸੀ, ਉਹ ਸੁਣ ਕੇ ਅੱਗ ਬਬੂਲਾ ਹੋ ਗਿਆ ਤੇ ਉਸਨੇ ਆ ਕੇ ਚੌਧਰੀ ਨਿਹੰਗ ਖਾਨ ਦੀ ਹਵੇਲੀ ਨੂੰ ਘੇਰਾ ਪਾ ਲਿਆ। ਸਾਖੀ ਅੱਸੀ 'ਚ ਇਸ ਦਾ ਜ਼ਿਕਰ ਹੈ। ਜਾਫਰ ਅਲੀ ਚੌਧਰੀ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਦਾਖਲ ਹੋਇਆ, ਤਲਾਸ਼ੀ ਲਈ ਤਾਂ ਉਸ ਨੂੰ ਕੋਈ ਸਿੱਖ ਨਜ਼ਰ ਨਾ ਆਇਆ। ਉਸ ਵੇਲੇ ਇੱਕ ਕੋਠੜੀ ਵੇਖਣੀ ਰਹਿ ਗਈ ਸੀ ਜਿਸ ਦੇ ਵਿੱਚ ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਸੀ ਤੇ ਚੌਧਰੀ ਨਿਹੰਗ ਖਾਨ ਦੀ ਬੇਟੀ ਮੁਮਤਾਜ਼ ਉਸ ਦੀ ਦਵਾ ਦਾਰੂ ਖਿਦਮਤ ਕਰ ਰਹੀ ਸੀ। ਚੌਕੀ ਦੇ ਸਰਦਾਰ ਨੇ ਆਖਿਆ ਕਿ ਇਸ ਕਮਰੇ ਦੇ ਵਿੱਚ ਕੌਣ ਹੈ? ਤਾਂ ਚੌਧਰੀ ਨਿਹੰਗ ਖਾਨ ਨੇ ਆਖਿਆ ਕਿ ਕਮਰੇ 'ਚ ਮੇਰੀ ਲੜਕੀ ਤੇ ਮੇਰਾ ਦਮਾਦ ਹੈ, ਬਤਾਈਏ ਇਸੇ ਖੋਲ ਦਿਖਾਊਂ। ਤਾਂ ਸਰਦਾਰ ਨੇ ਆਖਿਆ, ਮਾਫ ਕਰਨਾ, ਇਤਲਾਹ ਦੇਣ ਵਾਲੇ ਗਲਤ ਬਿਆਨੀ ਕੀਤੀ ਹੈ। ਇਹ ਕਹਿ ਕੇ ਉਹ ਵਾਪਸ ਚਲਾ ਗਿਆ। ਬਹੁਤ ਹੀ ਨਿਸ਼ਚੇ ਵਾਲੀ ਉਹ ਲੜਕੀ ਬੀਬੀ ਮੁਮਤਾਜ਼ ਮੁਮਤਾਜ਼ ਨੇ ਆਪਣੇ ਪਿਤਾ ਚੌਧਰੀ ਨਿਹੰਗ ਖਾਨ ਦੇ ਇਹ ਬੋਲ ਸੁਣੇ ਕਿ ਕਮਰੇ ਅੰਦਰ ਮੇਰੀ ਲੜਕੀ ਤੇ ਮੇਰਾ ਦਮਾਦ ਹੈ। ਉਸਨੇ ਭਾਈ ਬਚਿੱਤਰ ਸਿੰਘ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਤੇ ਉਸ ਨੂੰ ਹੀ ਆਪਣਾ ਸਾਈਂ ਜਾਣ ਕੇ ਸਾਰੀ ਉਮਰ ਵਿਆਹ ਨਹੀਂ ਕਰਾਇਆ। ਭਾਈ ਬਚਿੱਤਰ ਸਿੰਘ ਡੇਢ ਪਹਿਰ ਰਾਤ ਗਈ ਅਕਾਲ ਚਲਾਣਾ ਕਰ ਗਏ ਤੇ ਚੌਧਰੀ ਨਿਹੰਗ ਖਾਨ ਨੇ ਭਾਈ ਗੁਰਸਾ ਸਿੰਘ ਗੋਹਣੀਆਂ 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 ਗੋਤ ਆ ਇਹ ਚੌਧਰੀ ਨਿਹੰਗ ਖਾਨ ਨੇ ਭਾਈ ਗੁਰਸਾ ਸਿੰਘ ਗੋਹਣੀਆਂ ਤੇ ਬੱਗਾ ਸਿੰਘ ਤਖਣੇਟੇ ਸਿੱਖਾਂ ਨੂੰ ਬੁਲਾ ਕੇ ਉਸ ਦਾ ਦਾਹ ਸੰਸਕਾਰ ਗੜ੍ਹੀ ਦੇ ਵਿੱਚ ਹੀ ਦਿਨ ਚੜ੍ਹਨ ਤੋਂ ਪਹਿਲਾਂ ਖੂਹ ਦੇ ਕੋਲ ਕਰਵਾ ਦਿੱਤਾ। ਬੀਬੀ ਮੁਮਤਾਜ਼ ਬਸੀ ਪਠਾਣਾ ਦੇ ਇੱਕ ਮੁਸਲਮਾਨ ਨਾਲ ਮੰਗੀ ਹੋਈ ਸੀ, ਪਰ ਉਸਨੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ ਤੇ ਪਿੱਛੋਂ ਲੋਕ ਉਸ ਨੂੰ ਮਾਈ ਮੁਮਤਾਜ਼ ਕਹਿਣ ਲੱਗੇ। ਬਾਅਦ ਵਿੱਚ ਉਹ ਇਕੱਲੀ ਰਹਿ ਕੇ ਸਿਮਰਨ ਭਗਤੀ ਕਰਦੀ ਰਹੀ। ਚੌਧਰੀ ਨਿਹੰਗ ਖਾਨ ਨੇ ਪਿੰਡ ਦੇ ਨੇੜੇ ਇੱਕ ਇਕਾਂਤ ਵਿੱਚ ਉਸ ਵਾਸਤੇ ਪੁਖਰਾਲੀ ਸਥਾਨ ਬਣਾ ਦਿੱਤਾ, ਜਿੱਥੇ ਉਸਨੇ ਆਪਣੇ ਅੰਤਮ ਸਵਾਸ ਤਿਆਗੇ।
ਤੇ ਉਸ ਦੀ ਕਬਰ ਤੇ ਮਜ਼ਾਰ ਕੋਟਲਾ ਨਿਹੰਗ ਦੇ ਵਿੱਚ ਅਜੇ ਵੀ ਕਾਇਮ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਦੋ ਪਠਾਨ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਮਾਛੀਵਾੜੇ ਦੇ ਵਿੱਚੋਂ ਸ਼ਾਹੀ ਸੈਨਾ ਤੋਂ ਬਚਾ ਕੇ ਉੱਚ ਦਾ ਪੀਰ ਬਣਾ ਕੇ ਮਾਲਵੇ ਦੇ ਇਲਾਕੇ 'ਚ ਸਹੀ ਸਲਾਮਤ ਲਿਜਾਣ ਦਾ ਜੋਖਮ ਭਰਿਆ ਕਾਰਜ ਕੀਤਾ ਸੀ, ਉਹ ਚੌਧਰੀ ਨਿਹੰਗ ਖਾਨ ਦੇ ਭੂਆ ਦੇ ਪੁੱਤਰ ਸਨ ਤੇ ਚੌਧਰੀ ਨਿਹੰਗ ਖਾਨ ਦੀ ਭੂਆ ਉਮਰੀ ਮਾਛੀਵਾੜੇ ਵਿਆਹੀ ਹੋਈ ਸੀਗੀ, ਉਹਦਾ ਨਾਂ ਉਮਰੀ ਸੀ। ਅਖੀਰ ਦੇ ਵਿੱਚ ਗੁਰੂ ਸਾਹਿਬ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਹੁੰਦੇ ਹੋਏ ਮਾਲਵੇ ਦੇ ਇਲਾਕੇ 'ਚ ਪਹੁੰਚੇ ਤਾਂ ਉਹਨਾਂ ਦਾ ਆਖਰੀ ਮਿਲਾਪ ਚੌਧਰੀ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਨਾਲ ਲੰਮੇ ਜੱਟਪੁਰੇ ਹੋਇਆ ਤੇ ਉਹਨਾਂ ਦੇ ਨੇੜੇ ਹੀ ਰਾਏਕੋਟ ਦਾ ਚੌਧਰੀ ਰਾਏ ਕੱਲਾ ਇੱਕ ਫਕੀਰ ਸੀਰਤ ਮੁਸਲਮਾਨ ਸਰਦਾਰ ਰਹਿੰਦਾ ਸੀ। ਉਹ ਵੀ ਬਹੁਤ ਸਿਦਕਵਾਨ, ਰੱਜਿਆ ਪੁੱਜਿਆ, ਦੁਨੀਆ ਦੀਆਂ ਨਿਆਮਤਾਂ ਨਾਲ ਉਸਨੇ ਨਵਾਜਿਆ ਸੀ। ਤੇ ਗੁਰੂ ਸਾਹਿਬ ਦੇ ਇਸ ਸ਼ਰਧਾਲੂ ਨੂੰ ਅਨੰਦਪੁਰ ਛੱਡਣ ਬਾਰੇ ਪਤਾ ਲੱਗਿਆ ਤੇ ਬਹੁਤ ਉਦਾਸੀ ਵਿੱਚ ਚਲਾ ਗਿਆ। ਚੌਧਰੀ ਰਾਏ ਕੱਲਾ ਦੀ ਲੜਕੀ ਚੌਧਰੀ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਨੂੰ ਵਿਆਹੀ ਹੋਈ ਸੀ ਤੇ ਉਸ ਨੂੰ ਪਤਾ ਲੱਗਾ ਕਿ ਨੇੜੇ ਹੀ ਗੁਰੂ ਸਾਹਿਬ ਆਣ ਪਹੁੰਚੇ ਨੇ ਤੇ ਉਸਨੇ ਆਪਣੇ ਜਵਾਈ ਆਲਮ ਖਾਨ ਦੀ ਮਦਦ ਪ੍ਰਾਪਤ ਕੀਤੀ ਤੇ ਗੁਰੂ ਸਾਹਿਬ ਜੀ ਦੇ ਪਿੰਡ ਲੰਮੇ ਜੱਟਪੁਰੇ ਆਣ ਕੇ ਦਰਸ਼ਨ ਕੀਤੇ ਤੇ ਦੋਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਜਦਾ ਕੀਤਾ। ਚੌਧਰੀ ਨਿਹੰਗ ਖਾਨ ਦਾ ਪੁੱਤਰ ਆਲਮ ਖਾਨ, ਜੋ ਗੁਰੂ ਸਾਹਿਬ ਦੇ ਪਹਿਲਾਂ ਕੋਟਲਾ ਨਿਹੰਗ ਦੇ ਵਿੱਚ ਕਈ ਵਾਰੀ ਦਰਸ਼ਨ ਦੀਦਾਰ ਕਰ ਚੁੱਕਾ ਸੀ, ਉਸਨੇ ਉਦੋਂ ਗੁਰੂ ਸਾਹਿਬ ਜੀ ਵੱਲ ਤੱਕਿਆ ਤਾਂ ਉਸਦੇ ਹੰਝੂ ਵਹਿ ਤੁਰੇ, ਉਸਦਾ ਗਲਾ ਰੁਕ ਗਿਆ ਤੇ ਉਸਨੇ ਆਖਿਆ, ਹੇ ਜਗਤ ਦੇ ਸਾਈਆਂ, ਆਪ ਜੀ ਦਾ ਇੱਕ ਐਸਾ ਕੌਤਕ ਹੈ, ਮੇਰੀਆਂ ਅੱਖਾਂ ਆਪ ਜੀ ਨੂੰ ਅਨੰਦਪੁਰ ਸਾਹਿਬ ਕਿਸ ਜਲੌ ਨਾਲ ਵੇਖਦੀਆਂ ਸੀ ਤੇ ਕੋਟਲਾ ਵਿੱਚ ਕੀ ਹੈ, ਇੱਥੇ ਅੱਜ ਮੈਂ ਆਪ ਨੂੰ ਕਿਸ ਰੂਪ 'ਚ ਵੇਖ ਰਿਹਾ। ਤਦ ਗੁਰੂ ਸਾਹਿਬ ਨੇ ਫਰਮਾਇਆ, ਆਲਮ ਖਾਂ, ਸਾਰਾ ਕੁਝ ਕਰਤੇ ਦੀ ਰਜ਼ਾ ਦੇ ਵਿੱਚ ਹੋ ਰਿਹਾ, ਭਾਣਾ ਮਿਟੈ ਮਿਟ ਨਹੀਂ ਸਕਦਾ। ਪਹਿਲਾਂ ਬਹੁਤ ਪੈਗੰਬਰ ਔਲੀਏ ਹੋ ਚੁੱਕੇ ਨੇ, ਸਭ ਨੇ ਭਾਣਾ ਮੰਨਿਆ, ਅਸੀਂ ਵੀ ਉਸ ਦੀ ਰਜ਼ਾ ਵਿੱਚ ਚੱਲ ਰਹੇ ਹਾਂ। ਫਿਰ ਚੌਧਰੀ ਰਾਏ ਕੱਲਾ ਨੇ ਆਪਣੇ ਰਸੂਖ ਸਦਕਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਬਾਰੇ ਰਾਜਾ ਟੋਡਰਮਲ ਤੋਂ ਸਹੀ ਜਾਣਕਾਰੀ ਮੰਗਵਾਈ ਤੇ ਗੁਰੂ ਜੀ ਨੂੰ ਉਹਨਾਂ ਨਾਲ ਵਾਪਰੀ ਮਿੱਥਿਆ ਬਾਰੇ ਜਾਣੂ ਕਰਾਇਆ। ਸਹਿਜੇ ਰਚੋ ਖਾਲਸਾ ਦੇ ਕਰਤਾ ਸਿੱਖ ਪਰੰਪਰਾ ਦੇ ਹਵਾਲੇ ਨਾਲ ਲਿਖਦੇ ਨੇ। ਵੈਸੇ ਸਹਿਜੇ ਰਚੋ ਖਾਲਸਾ ਵੀ ਪੜ੍ਹਨਯੋਗ ਦਸਤਾਵੇਜ਼ ਹੈ। ਤੇ ਸਹਿਜੇ ਰਚੋ ਖਾਲਸਾ ਦੇ ਕਰਤਾ ਸਿੱਖ ਪਰੰਪਰਾ ਦੇ ਹਵਾਲੇ ਨਾਲ ਲਿਖਦੇ ਨੇ ਕਿ ਮੁਸਲਮਾਨ ਸਰਦਾਰ ਰਾਏ ਕੱਲਾ ਨੇ ਗੁਰੂ ਸਾਹਿਬਾਨ ਨੂੰ ਕੋਲ ਰੱਖ ਕੇ ਉਹਨਾਂ ਦੀ ਸੋਲਾਂ ਦਿਨ ਖਿਦਮਤ ਕੀਤੀ ਤੇ ਗੁਰੂ ਸਾਹਿਬਾਨ ਤੁਰਨ ਲੱਗੇ ਤਾਂ ਗੁਰੂ ਸਾਹਿਬ ਨੇ ਆਪਣੀ ਗਾਤਰੇ ਵਾਲੀ ਨਿੱਕੀ ਕਿਰਪਾਨ ਦੀ ਬਖਸ਼ਿਸ਼ ਕਰਕੇ ਉਸ ਨੂੰ ਧੰਨਤਾ ਦਾ ਯੋਗ ਬਣਾ ਦਿੱਤਾ ਤੇ ਰਾਏ ਕੱਲਾ ਨੇ ਉਸ ਪਾਕ ਨਿਸ਼ਾਨੀ ਨੂੰ ਉਮਰ ਭਰ ਆਪਣੇ ਕੋਲ ਸਾਂਭ ਰੱਖਿਆ।
ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਦੀ ਰਚਨਾ ਹੈ ਸਹਿਜੇ ਰਚੋ ਖਾਲਸਾ। ਤੇ ਗੁਰੂ ਸਾਹਿਬ ਕੋਟਲਾ ਨਿਹੰਗ ਵਿਖੇ ਚੌਧਰੀ ਨਿਹੰਗ ਖਾਨ ਕੋਲ ਜਦੋਂ ਬਹੁਤ ਹੀ ਅਣਸੁਖਾਵੇਂ ਤੇ ਔਖੇ ਵੇਲੇ ਉਸ ਦੀ ਹਵੇਲੀ ਦੇ ਵਿੱਚ ਇੱਕ ਰਾਤ ਤੇ ਇੱਕ ਦਿਨ ਬਿਤਾ ਕੇ ਚਮਕੌਰ ਸਾਹਿਬ ਜਾਣ ਲੱਗੇ, ਤਾਂ ਚੌਧਰੀ ਨਿਹੰਗ ਖਾਨ ਤੇ ਉਸਦੇ ਪਰਿਵਾਰ ਨੇ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਅਰਜ਼ ਕੀਤੀ, ਹੇ ਜੱਗ ਦੇ ਮਾਲਕ, ਐਸੀ ਚੀਜ਼ ਦੀ ਸਾਡੇ ਲਈ ਬਖਸ਼ਿਸ਼ ਕਰੋ ਜੋ ਵੰਸ਼ ਲਈ ਹਮੇਸ਼ਾ ਯਾਦਗਾਰ ਹੋਵੇ। ਤਦ ਗੁਰੂ ਸਾਹਿਬ ਜੀ ਨੇ ਚੌਧਰੀ ਨਿਹੰਗ ਖਾਨ ਤੇ ਉਸਦੇ ਪਰਿਵਾਰ ਦੀ ਦਲੇਰੀ ਤੇ ਸ਼ਰਧਾ ਤੋਂ ਖੁਸ਼ ਹੋ ਕੇ ਸਦੀਵੀ ਯਾਦ ਵਜੋਂ ਤਿੰਨ ਸ਼ਸਤਰ ਉਹਨਾਂ ਨੂੰ ਬਖਸ਼ੇ। ਤੇ ਗੁਰੂ ਸਾਹਿਬ ਜੀ ਨੇ ਉਹ ਸ਼੍ਰੀ ਸਾਹਿਬ ਜਿਸ ਉੱਤੇ ਸੁਨਹਿਰੀ ਅੱਖਰਾਂ ਦੇ ਵਿੱਚ ਸ਼ਹਿਨਸ਼ਾਹ ਮੀਰ ਮਹਿਮੂਦ ਸ਼ਹਿਨਸ਼ਾਹ ਮੀਰ ਮੁਹੰਮਦ ਮਦੂਦ ਨਾਮ ਉਕਰਿਆ ਹੋਇਆ ਸੀ। ਧਾਰਨਾ ਇਹ ਹੈ ਕਿ ਗਜਨੀ ਦੇ ਖਾਨਦਾਨ ਸ਼ਾਹੀ ਘਰਾਣੇ ਦੇ ਕਿਸੇ ਸਿਦਕਵਾਨ ਸ਼ਾਹ ਵੱਲੋਂ ਇੱਕ ਪਠਾਨ ਪਠਾਨ ਰਾਹੀਂ ਭਾਈ ਨੰਦ ਲਾਲ ਜੀ ਰਾਹੀਂ ਇਹ ਗੁਰੂ ਦਰਬਾਰ ਨੂੰ ਭੇਟ ਕੀਤੀ ਗਈ ਸੀ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਇੱਕ ਖਾਸ ਕਟਾਰ ਦੀ ਬਖਸ਼ਿਸ਼ ਕੀਤੀ ਜੋ ਲੋਹੇ ਦੀਆਂ ਤਾਰਾਂ ਦੇ ਪਹਿਨੇ ਸੰਜੋਅ ਨੂੰ ਚੋਲੇ ਨੂੰ ਵੀ ਕੱਟ ਦਿੰਦੀ ਸੀ, ਯਾਨੀ ਬਹੁਤ ਸਖਤ ਤਲਵਾਰ ਸੀਗੀ। ਤੇ ਗੁਰੂ ਜੀ ਦੁਆਰਾ ਤੀਸਰੀ ਬਖਸ਼ਿਸ਼ ਕੀਤੀ ਗਈ ਸੀ। ਬਖਸ਼ਿਸ਼ ਉਹ ਸੀ ਗੈਂਡੇ ਦੀ ਢਾਲ, ਜੋ ਅੱਜ ਕੱਲ੍ਹ ਭਾਈ ਬਚਿੱਤਰ ਸਿੰਘ ਦੇ ਸਥਾਨ ਕੋਟਲਾ ਨਿਹੰਗ ਖਾਨ ਪਿੰਡ ਦੇ ਵਿੱਚ ਸੁਸ਼ੋਭਿਤ ਹੈ। ਕਟਾਰ ਅਤੇ ਸ਼੍ਰੀ ਸਾਹਿਬ ਦੋਨੇ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਇਹ ਸੀ ਦੋਸਤੋ ਗੁਰੂ ਘਰ ਦੇ ਮੁਸਲਮਾਨ ਮੁਰੀਦ ਕੋਟਲਾ ਨਿਹੰਗ ਖਾਨ ਬਾਰੇ ਗੱਜਣ ਗੱਜਣ ਵਾਲਾ ਸੁਖਮਿੰਦਰ ਸਿੰਘ ਦੇ ਹਵਾਲੇ। ਜਿਹੜੀਆਂ ਪੁਸਤਕਾਂ ਦੇ ਉਹਨਾਂ ਨੇ ਇਸ ਦੇ ਵਿੱਚ ਹਵਾਲੇ ਦਿੱਤੇ ਨੇ ਉਹ ਹੈ ਭਾਈ ਸੰਤੋਖ ਸਿੰਘ ਦਾ ਗੁਰਪ੍ਰਤਾਪ ਸੂਰਜ ਗ੍ਰੰਥ, ਹਰਿੰਦਰ ਸਿੰਘ ਮਹਿਬੂਬ ਦਾ ਸਹਿਜੇ ਰਚੋ ਖਾਲਸਾ, ਪ੍ਰਿੰਸੀਪਲ ਸਤਵੀਰ ਸਿੰਘ ਦਾ ਪੁਰਖ ਭਗਵੰਤਾ, ਗਿਆਨੀ ਗਿਆਨ ਸਿੰਘ ਦਾ ਤਵਾਰੀਖ ਗੁਰੂ ਖਾਲਸਾ ਤੇ ਸਿੱਖ ਇਤਿਹਾਸ ਚੋਂ ਗੁਰੂ ਬਿਲਾਸ ਸਾਹਿਬ ਪਾਤਸ਼ਾਹੀ ਦਸਵੀਂ ਸੰਗਤ ਸਿੰਘ ਹੋਰਾਂ ਦਾ ਤੇ ਸ਼ਮਸ਼ੇਰ ਸਿੰਘ ਅਸ਼ੋਕ ਦੀ ਸੰਪਾਦਿਤ ਗੁਰੂ ਸੋਭਾ ਤੇ ਕਿਰਪਾਲ ਸਿੰਘ ਗਿਆਨੀ ਦੀ ਸੰਪਾਦਿਤ ਗੁਰੂ ਪੰਥ ਪ੍ਰਕਾਸ਼, ਪਿਆਰਾ ਸਿੰਘ ਪਦਮ ਦੀ ਗੋਬਿੰਦ ਸਾਗਰ, ਹਰਜਿੰਦਰ ਸਿੰਘ ਦਲਗੀਰ ਦੀ ਗੁਰੂ ਦੇ ਸ਼ੇਰ ਤੇ ਭਾਈ ਰਣਜੀਤ ਸਿੰਘ ਸੇਵਾ ਮੁਕਤ ਡਾਇਰੈਕਟਰ ਫਾਰਮਸ ਕੋਟਲਾ ਨਿਹੰਗ ਖਾਂ ਰੋਪੜ ਦੀ ਖੋਜ ਡਾਕੂਮੈਂਟ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੀ ਜਿਹੜੀ ਕਿਤਾਬ ਹੈ ਸੰਖੇਪ ਇਤਿਹਾਸ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਰੋਪੜ, ਇਹ ਹਵਾਲੇ ਨੇ, ਬਿਬਲੋਗ੍ਰਾਫੀ ਹੈ ਜਿਸ ਦਾ ਜ਼ਿਕਰ ਗੱਜਣਵਾਲਾ ਸੁਖਮਿੰਦਰ ਸਿੰਘ ਹੋਰਾਂ ਨੇ ਕੀਤਾ। ਇਹ ਸੀ ਗੁਰੂ ਘਰ ਦੇ ਮੁਸਲਮਾਨ ਮੁਰੀਦ ਕੋਟਲਾ ਨਿਹੰਗ ਖਾਨ ਬਾਰੇ ਵੇਰਵੇ ਤੇ ਜਾਣਕਾਰੀਆਂ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ। ਆਪਣੀ ਵੈਬਸਾਈਟ ਹੈ Tiwana Radio ਡੋਟ ਕੌਮ, ਜਿੱਥੇ ਤੁਹਾਨੂੰ ਆਈਫੋਨ ਤੇ ਐਂਡਰਾਇਡ ਐਪਸ ਮਿਲਣਗੀਆਂ, ਇੰਸਟਾਲ ਕਰੋ। Tiwana Radio ਦਾ ਫੇਸਬੁੱਕ ਤੇ YouTube page ਦਾ ਲਿੰਕ ਮਿਲੇਗਾ, ਲਾਈਕ ਕਰ ਦਿਓ, ਬੈਲ ਆਈਕਨ ਦਬਾ ਦਿਓ। ਇਸ ਪ੍ਰੋਗਰਾਮ ਦਾ ਫੇਸਬੁੱਕ ਦਾ ਤੇ YouTube ਦਾ ਲਿੰਕ ਆਪਣੇ WhatsApp number ਤੇ ਮੰਗਵਾਉਣਾ ਤੇ ਜਾਂ ਫਿਰ ਪ੍ਰੋਗਰਾਮ ਦੇ ਵਿੱਚ ਕਾਲ ਕਰਨੀ ਆ ਤਾਂ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ। ਇਹ ਇਤਿਹਾਸਕ ਲੜੀ ਵਧੀਆ ਲੱਗੀ ਤਾਂ ਅੱਗੇ ਸਾਂਝੀ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਕਈ ਵਾਰੀ ਕਿਸੇ ਪਰਸਨੈਲਿਟੀ ਨੂੰ ਜਦੋਂ ਲੈਂਦੇ ਹਾਂ, ਗੈਸਟ ਨੂੰ ਲੈਂਦੇ ਹਾਂ, ਤਾਂ ਵਰਬਲੀ ਤੌਰ ਤੇ ਇੰਨੇ ਹਵਾਲੇ ਨਹੀਂ ਦਿੱਤੇ ਜਾ ਸਕਦੇ ਟੈਲੀਵਿਜ਼ਨ ਤੇ ਤਾਂ ਖਾਸ ਕਰਕੇ ਵੀਡੀਓ 'ਚ ਤਾਂ। ਹਾਂ, ਰੇਡੀਓ ਦੇ ਵਿੱਚ ਬੰਦਾ ਪੜ੍ਹ ਕੇ ਹਵਾਲੇ ਦੇ ਸਕਦਾ, ਪਰ ਅੱਜ ਕੱਲ੍ਹ ਅਸੀਂ ਹਵਾਲੇ ਜਾਂ ਤੱਥਾਂ ਦੇ ਨਾਲੋਂ ਗੱਲ ਸੁਣਨੀ ਚਾਹੁੰਦੇ ਹਾਂ। ਇਹ ਸਾਡੀ ਬਦਕਿਸਮਤੀ ਹੈ। ਪਰ ਜਿੰਨੀ ਇਨਫੋਰਮੇਸ਼ਨ ਵਾਰਤਕ ਦੇ ਰੂਪ ਦੇ ਵਿੱਚ ਆ ਜਾਂਦੀ ਹੈ ਤੇ ਵਕਤਾ ਕਈ ਵਾਰੀ ਓਨਾ ਬੋਲ ਨਹੀਂ ਪਾਉਂਦਾ, ਇਹ ਸਮੇਂ ਦਾ ਸੱਚ ਹੈ। ਪਰ ਖੈਰ, ਪਸੰਦ ਆਪਣੀ ਆਪਣੀ।